ਪੰਜਾਬ ਦੇ ਵਿੱਚ ਲਗਾਤਾਰ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੁੰਦੇ ਜਾ ਰਹੇ ਨੇ ਕਿ ਚੋਰ ਪੁਲਿਸ ਦੇ ਬਿਨਾਂ ਡਰ ਤੋਂ ਬੇਧੜਕ ਹੋ ਕੇ ਬੜੀ ਚੋਰੀਆਂ ਨੂੰ ਅੰਜਾਮ ਦੇ ਰਹੇ ਨੇ। ਖਬਰ ਤੁਹਾਨੂੰ ਖਰੜ ਦੇ ਛੱਜੂ ਮਾਜਰਾ ਪਿੰਡ ਦੀ ਦਿਖਾ ਰਹੇ ਹਾਂ, ਜਿੱਥੇ ਕਿ ਛੱਜੂ ਮਾਜਰਾ ਪਿੰਡ ਦੇ ਵਿੱਚ ਬੜੀ ਮਿਹਨਤ ਦੇ ਨਾਲ ਪਰਿਵਾਰ ਨੇ ਕੁਝ ਪੈਸੇ ਇਕੱਠੇ ਕੀਤੇ ਸੀ, ਕੁਝ ਅਗਲੇ ਆਪਣੇ ਭਵਿੱਖ ਵਾਸਤੇ ਗਹਿਣੇ ਇਕੱਠੇ ਕੀਤੇ ਸੀ, ਪਰ ਚੋਰਾਂ ਨੇ ਦਿਨ ਦਿਹਾੜੇ ਉਹਨਾਂ ਦੇ ਘਰ ਨੂੰ ਨਿਸ਼ਾਨਾ ਬਣਾਇਆ। ਇਹ ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕਿਵੇਂ ਤੁਸੀਂ ਦੇਖੋ, ਅਲਮਾਰੀ ਦੇ ਲੋਕ ਤੋੜ ਕੇ ਜਿਹੜੇ ਇਹ ਚੋਰ ਉਹਨਾਂ ਦੇ ਗਹਿਣੇ ਤੇ ਨਾਲ 15,000 ਰੁਪਏ ਦੇ ਕਰੀਬ ਨਕਦੀ ਚੋਰ ਲੈ ਕੇ ਫਰਾਰ ਹੋ ਗਏ ਨੇ। ਬਹੁਤ ਵੱਡੀ ਖਬਰ ਹੈ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਪਰਿਵਾਰ ਜਿਹੜਾ ਤੁਸੀਂ ਦੇਖੋ ਕਿ ਆਪਣੇ ਘਰ ਦੇ ਵਿੱਚ ਹੋਈ ਚੋਰੀ ਵਿਖਾ ਰਿਹਾ, ਕਿਵੇਂ ਜਿਹੜੇ ਚੋਰ ਘਰ ਦੇ ਅੰਦਰ ਦਾਖਲ ਕਿਵੇਂ ਹੁੰਦੇ ਨੇ, ਕਿਵੇਂ ਉਹਨਾਂ ਦੇ ਘਰ ਨੂੰ ਨਿਸ਼ਾਨਾ ਬਣਾਇਆ। ਦੱਸਿਆ ਜਾ ਰਿਹਾ ਕਿ ਪਰਿਵਾਰ ਜਿਹੜਾ ਦੁਪਹਿਰ ਦੇ ਸਮੇਂ ਧੁੱਪ ਸੇਕਣ ਲਈ ਘਰ ਦੀ ਛੱਤ ਦੇ ਉੱਤੇ ਬੈਠਾ ਸੀ, ਤਾਂ ਪਿੱਛੇ ਤੋਂ ਚੋਰਾਂ ਨੇ ਬੜੀ ਚਲਾਕੀ ਦੇ ਨਾਲ, ਬੜੀ ਹੁਸ਼ਿਆਰੀ ਦੇ ਨਾਲ ਘਰ ਦੇ ਅੰਦਰ ਦਾਖਲ ਹੋ ਕੇ ਜਿਹੜੇ ਗਹਿਣੇ ਤੇ ਨਾਲ ਨਕਦੀ ਜਿਹੜੀ ਚੋਰੀ ਕਰ ਲਈ ਹੈ। ਤੁਸੀਂ ਦੇਖੋ ਕਿ ਚੋਰੀ ਕਰਨ ਤੋਂ ਬਾਅਦ ਜਿਹੜਾ ਸਮਾਨ ਸੀ ਚੋਰ ਨਜ਼ਦੀਕੀ ਜਿਹੜਾ ਦੱਸਿਆ ਜਾ ਰਿਹਾ ਇੱਕ ਦੀਵਾਰ ਦੇ ਨਜ਼ਦੀਕ ਗਿਰਾ ਗਏ, ਜਿਸ ਤੋਂ ਬਾਅਦ ਜਾ ਕੇ ਇਹ ਵੀ ਜਿਹੜਾ ਪੁਲਿਸ ਨੇ ਬਰਾਮਦ ਕਰ ਲਿਆ। ਤਾਂ ਇਸ ਨੂੰ ਲੈ ਕੇ ਪਰਿਵਾਰ ਨੇ ਪੁਲਿਸ ਨੂੰ ਇਤਲਾਹ ਦਿੱਤੀ ਸੀ। ਪੁਲਿਸ ਮੌਕੇ ਤੇ ਪਹੁੰਚ ਕੇ ਪੂਰੀ ਘਰ ਦੇ ਵਿੱਚ ਹੋਈ ਚੋਰੀ ਦੀ ਵਾਰਦਾਤ ਨੂੰ ਜਿਹੜਾ ਖੰਗਾਲਿਆ, ਜਿਸ ਤੋਂ ਬਾਅਦ ਜਾ ਕੇ ਤੁਸੀਂ ਦੇਖੋ ਕਿ ਉਹਨਾਂ ਨੇ ਕੁਝ ਚੋਰਾਂ ਨੂੰ ਅਰੈਸਟ ਵੀ ਕੀਤਾ ਹੈ, ਜਿਸ ਦੇ ਵਿੱਚ ਕਿ ਸ਼ੱਕ ਦੇ ਆਧਾਰ ਦੇ ਉੱਤੇ ਉਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਪਰ ਬਹੁਤ ਮੰਦਭਾਗੀ ਘਟਨਾ ਹੈ ਕਿ ਜਿਸ ਤਰੀਕੇ ਨਾਲ ਦਿਨ ਦਿਹਾੜੇ ਚੋਰੀਆਂ ਹੋਣ ਲੱਗੇ। ਪਹਿਲਾਂ ਤਾਂ ਇਹ ਹੁੰਦਾ ਸੀ ਕਿ ਰਾਤ ਨੂੰ ਚੋਰ ਚੋਰੀ ਕਰਦੇ ਸੀ, ਪਰ ਹੁਣ ਤਾਂ ਦਿਨ ਦਿਹਾੜੇ ਵੀ ਜਿਹੜੇ ਘਰ ਸੁਰੱਖਿਅਤ ਨਹੀਂ, ਲਗਾਤਾਰ ਜਿਹੜੇ ਘਰਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ। ਤਾਂ ਇਸ ਤਰੀਕੇ ਨਾਲ ਪੁਲਿਸ ਲਗਾਤਾਰ ਦਾਅਵੇ ਤਾਂ ਕਰ ਰਹੀ ਹੈ, ਪਰ ਕਿਤੇ ਨਾ ਕਿਤੇ ਚੋਰ ਵੀ ਉਹਨਾਂ ਤੋਂ ਚਾਰ ਕਦਮ ਅੱਗੇ ਜਾ ਰਹੇ ਨੇ। ਚੋਰ ਜਿਹੜੇ ਦਿਨ ਦਿਹਾੜੇ ਚੋਰੀਆਂ ਕਰਨ ਲੱਗ ਪਏ ਨੇ। ਪਹਿਲਾਂ ਤਾਂ ਹੁੰਦਾ ਕਿ ਰਾਤ ਨੂੰ ਲੋਕ ਕਹਿੰਦੇ ਸੀ ਗਸ਼ਤ ਪੁਲਿਸ ਨੂੰ ਵਧਾਉਣੀ ਚਾਹੀਦੀ ਹੈ, ਪਰ ਹੁਣ ਤਾਂ ਦਿਨ ਦੇ ਵਿੱਚ ਵੀ ਲਗਾਤਾਰ ਜਿਹੜੀ ਪੁਲਿਸ ਨੂੰ ਆਪਣੀ ਗਸ਼ਤ ਵਧਾਉਣੀ ਪਵੇਗੀ। ਜਿਸ ਤਰੀਕੇ ਨਾਲ ਪਰਿਵਾਰ ਜਿਹੜੇ ਦੱਸੇ ਜਾ ਰਹੇ ਕਿ ਇਸ ਤਰੀਕੇ ਨਾਲ ਧੁੱਪ ਵੀ ਜਿਹੜਾ ਛੱਤ ਦੇ ਉੱਪਰ ਬੈਠ ਕੇ ਨਹੀਂ ਸੇਕ ਸਕਦੇ, ਕਿਉਂਕਿ ਪਿੱਛੇ ਤੋਂ ਪਤਾ ਨਹੀਂ ਹੁੰਦਾ ਕਿ ਦਿਨ ਦੇ ਵਿੱਚ ਉਹਨਾਂ ਦੇ ਘਰ ਦੇ ਅੰਦਰ ਦਾਖਲ ਹੋ ਕੇ ਇਸ ਤਰੀਕੇ ਦੀ ਚੋਰੀ ਕਰ ਦੇਣ। ਤਾਂ ਤੁਸੀਂ ਦੇਖੋ ਕਿ ਇਹ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ, ਜਿਸ ਤਰੀਕੇ ਨਾਲ ਇਹਨਾਂ ਨੇ ਚੋਰਾਂ ਨੇ ਚੋਰੀ ਕੀਤੀ ਹੈ। ਤਾਂ ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰੋ ਤਾਂ ਕਿ ਹੋਰ ਵੀ ਪਰਿਵਾਰ ਜਿਹੜਾ ਬਚ ਸਕੇ।
ਕਿਵੇਂ ਆਇਆ ਉਹ?
ਹੈਂ?
ਕਿਵੇਂ ਵੜਿਆ ਤਾ ਅੰਦਰ?
ਬਾਹਰ ਤੇ ਕੁੰਡਾ ਖੋਲ੍ਹਿਆ ਜੀ।
ਹਾਂ।
ਇੱਥੇ ਤੇ ਕੁੰਡਾ ਖੋਲ੍ਹ ਕੇ ਅੰਦਰ ਵੜੇ ਜੀ, ਜਾਲੀ ਵਾਲਾ ਕੁੰਡਾ ਖੋਲ੍ਹਿਆ ਫਿਰ।
ਉਹਨੇ ਉਰੇ ਐਂ ਖੜਿਆ।
ਜਾਲੀ ਵਾਲਾ ਖੋਲ੍ਹਿਆ।
ਚਲੋ, ਚਲੋ, ਖੋਲ੍ਹ।
ਉਹ ਅੰਦਰ ਵੜ ਗਿਆ, ਅੰਦਰ ਵੜ ਕੇ ਫਿਰ ਉਹ ਆਹ ਲੱਗਿਆ ਹੋਇਆ ਏ, ਫਿਰ ਉਹਨੇ ਆਹ ਕੁੰਡਾ ਖੋਲ੍ਹਿਆ ਏ।
ਜਾਲੀ ਵਾਲਾ ਖੋਲ੍ਹਿਆ।
ਨਾ, ਉਸ ਟਾਈਮ ਤੁਸੀਂ ਕਿੱਥੇ ਸੀਗੇ?
ਮੈਂ ਕੋਠੇ ਤੇ ਸੀ।
ਨਾਮ ਕਿਆ ਤੁਹਾਡਾ?
ਪਰਮਜੀਤ ਕੌਰ।
ਪਿੰਡ ਕਿਹੜਾ ਇਹ?
ਛੱਜੂ ਮਾਜਰਾ।
ਇਹ ਕਿੰਨੇ ਕੁ ਵਜੇ ਦੀ ਗੱਲ ਹੈ ਇਹ?
ਇਹ 12 ਵਜੇ ਦੀ ਗੱਲ ਹੈ।
12 ਵਜੇ?
ਹਾਂਜੀ।
ਤੇ 19 ਤਰੀਕ ਆ?
ਹਾਂਜੀ, 19 ਤਰੀਕ, ਦਿਨ ਐਤਵਾਰ।
ਠੀਕ ਹੈ, ਤੁਸੀਂ ਉਸ ਟਾਈਮ ਕਿੱਥੇ?
ਕੋਠੇ ਤੇ ਜੀ, ਹਾਂਜੀ।
ਠੀਕ ਹੈ, ਤੇ ਨੁਕਸਾਨ ਕਿੰਨੇ ਕੁ ਦਾ ਹੋਇਆ?
1 ਲੱਖ ਦਾ ਹੋਇਆ ਜੀ।
ਠੀਕ ਹੈ।
ਪੰਜੇਬਾਂ ਜੀ ਹੈਗੀਆਂ 5000 ਦੀਆਂ।
ਠੀਕ ਹੈ, ਕਿਆ ਕਿਆ ਸੀਗਾ ਸੋਨੇ ਦੇ ਵਿੱਚ?
ਸੋਨੇ ਦੇ ਟੌਪਸ ਦੋ ਜੋੜੀਆਂ।
ਠੀਕ ਹੈ।
ਤੇ ਮੁੰਦੀਆਂ।
ਕੈਸ਼ ਕੁਛ?
ਕੈਸ਼ 15,000 ਰੁਪਏ।
15,000 ਰੁਪਇਆ।
ਹਾਂਜੀ।
ਤੇ ਉਹਨੂੰ ਦੇਖਿਆ ਵੈਸੇ ਅੱਗੇ ਪਿੱਛੇ ਉਹ ਬੰਦੇ ਨੂੰ ਤੁਸੀਂ?
ਨਹੀਂ ਜੀ, ਨਹੀਂ।
ਠੀਕ ਹੈ, ਤੇ ਉਹ ਪੁਲਿਸ ਰਿਪੋਰਟ ਕਰਾਤੀ?
ਹਾਂਜੀ, ਕਰਾਈ ਹੋਈ ਹੈ, ਲੈ ਗਏ।
ਅੱਛਾ, ਉਹ ਅਰੈਸਟ ਹੋਇਆ ਬੰਦਾ ਕੋਈ?
ਹਾਂਜੀ, ਹਾਂਜੀ, ਹੋ ਗਈ।
ਠੀਕ ਹੈ।
ਹਾਂਜੀ।
ਚਲੋ, ਠੀਕ।